ਸਰਨਾ ਪ੍ਰਬਤਾਂ ਦਾ ਕੇਨੂ ਵੱਡੋ ਪੀਲੂ ਮਹਸਾਕਾ ਸਰਦਾਰ ਸਾਹਿਬ ਸ਼ਿਰ ਗੁਰ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਜਿਨ੍ਹਾਂ ਨੇ ਦਿਲ ਖਜਨੂ ਦੀ ਰੱਖੀ ਵਾਸਤੇ ਇਹ ਦੋਹੋ ਕੁਰਮ ਦੀ ਰੱਖਿਆ ਵਾਸਤੇ ਆਪਾਂ ਕੁਲਬਾਰ ਕਰਕੇ ਸ਼ਹਾਦਤ ਪ੍ਰਾਪਤ ਕੀਤੀ ਸਤਿਗੁਰ ਸਾਹਿਬਾ ਜੀ ਦਾ ਸ਼ਹੀਦੀ ਗੁਰਪੁਰਪੇ ਬੇਅੰਤ ਸੰਗਤ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ ਉੱਥੇ ਹੀ ਸਿੱਖ ਬਖਤ ਦੀ ਨਮਾਇਦ ਜੱਥੇਬੰਦੀ ਸ਼ਰੋਨੀ ਗੁਰਦੁਆਰਾ ਨਗ ਕਮੇਟੀ ਵੱਲੋਂ ਕਰਤੋ ਸ਼੍ਰੀ ਕੇਸਕਰ ਸਾਹਿਬ ਜੀ ਦੇ ਸਮੂਹੇ ਪਰਬੰਧ ਵੱਲੋਂ ਸਮੁਦਾਇਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼ਿਸ਼ਕਾ ਸਾਹਿਬ ਦੀ ਨੀਂਹ ਪੱਥਰ ਅਤੇ ਗੁਰਦੁਆਰਾ ਵਿਭਾਨਗਰ ਸਾਹਿਬ ਜੀ ਤੋਂ ਸਦਕਰਾਂ ਦਾ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਨਾਲ ਭਾਗਾਂ ਦੇ ਹਾਜ਼ਰ ਦੇ ਨਾਲ ਬਣਾਇਆ ਗਿਆ ਸਦਕਰਾਂ ਦੇ ਸ਼ਹੀਦੀ ਗੁਰਪੁਰਬ ਸਮਰਪਿਤ ਮਹਾਨ ਲਗਨ ਕੀਰਤਨ ਗੁਰਦੁਆਰਾ ਵਿਭਾਨਗਰ ਸਾਹਿਬ ਜੀ ਤੋਂ ਪਹੁੰਚਾ ਸਤਿਗੁਰ ਸਾਹਿਬ ਜੀ ਦੇ ਪਾਵਨ ਸਵੈਤਰੀ ਅਸਥਾਨ ਗੁਰਦੁਆਰਾ ਜਿਸਤਾਂ ਸੈਕਿਊਰੀ ਅਸਥਾਨ ਸਾਹਿਬ ਨੇ ਵਿਖੇ ਬਹੁਗੇਗਾ ਔਰ ਸੰਗਤ ਦੀ ਇੱਕ ਇਹ ਢਾਲ ਵਾਸਤੇ ਜਹਨ ਦੇ ਵਿੱਚ ਹੈ ਕਿ ਆਪਣੇ ਵਾਸਤੇ ਆਪਣੇ ਅਕੀਦੇ ਵਾਸਤੇ ਆਪਣੀ ਬੱਚਿਆਂ ਵਾਸਤੇ ਆਪਣੀ ਪਰਿਵਾਰ ਵਾਸਤੇ ਆਪਣੀ ਧਰਮ ਵਾਸਤੇ ਦਾ ਪਰਿਵਾਰ ਤੋਂ ਤਿਆਰ ਹੋ ਜਾਂਦਾ ਹੈ ਭਾਵੇਂ ਕਿਸੇ ਤਰ੍ਹਾਂ ਵਾਸਤੇ ਕੁਰਬਾਨੀ ਜਿਹੜੀ ਤਨ ਸਾਥੀ ਸਿਰ ਗੁਰੂ ਦੇ ਹੱਥ ਸਾਹਿਬ ਦੀ ਮਗਰਾਹ ਜੀ ਦੇ ਅੱਗੇ ਆਈ ਹੈ ਔਰ ਜਿੱਥੇ ਸਾਰਾ ਸਿੱਖ ਜਗਤ ਸਾਹਿਬ ਸਿੰਘ ਜੀ ਦੇ ਬਹਾਦਰ ਸੇਵਕ ਦੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਭਾਵ ਨੇ ਨਾ ਬਣਾ ਰਿਹਾ ਹੈ ਜਿੱਥੇ ਜਿਸ ਧਰਮ ਵਿਕਾਸ ਤੇ ਸਾਹਿਬ ਸਿੰਘ ਜੀ ਦੇ ਬਹਾਦਰ ਸੇਵਕ ਨਿਹਰਾਂ ਸਿੰਘਾਹ ਜੀ ਸ਼ਹਾਦਤ ਪ੍ਰਾਪਤ ਕੀਤੀ ਉਸ ਤੋਂ ਦੇ ਲੋਕਾਂ ਦਾ ਵੀ ਤਦ ਤੋਂ ਦੇਵਾਨਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਚੜ੍ਹਦੀ ਕਲਾ ਦੇ ਇਨਕਸ਼ਾਦ ਨਾਲ ਮਨਾਉਣਾ ਚਾਹੀਦਾ ਹੈ ਵਕਤ ਜੀ ਕਰਨ ਅਨੁਸਾਰ